ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨਗਰ ਕੌਂਸਲ ਧਾਰੀਵਾਲ ਵਿਖੇ ਪਚੱਤਰਵਾਂ ਗਣਤੰਤਰ ਦਿਵਸ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੌਰਾਨ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ, ਜਦ ਕਿ ਥਾਣਾ ਮੁੱਖ ਮੁਨਸ਼ੀ ਬਲਜਿੰਦਰ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਸਲਾਮੀ ਦਿੱਤੀ ਅਤੇ ਸਕੂਲੀ ਬੱਚਿਆਂ ਨੇ ਰਾਸ਼ਟਰੀ ਗੀਤ ਗਾ ਕੇ ਸਮਾਗਮ ਦੀ ਸ਼ੁਰੂਆਤ ਕੀਤੀ ਅਤੇ ਵੱਖ-ਵੱਖ ਸਕੂਲੀ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਪੇਸ਼ ਕੀਤੇ। ਇਸ ਮੌਕੇ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਦੇਸ਼ ਵਾਸੀਆਂ ਨੂੰ ਪਚੱਤਰਵੇਂ ਗਣਤੰਤਰ ਦਿਵਸ ਦੀ ਵਧਾਈ ਦਿੰਦੇ ਹੋਏ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਸਰਕਾਰੀ ਬਿਹਤਰ ਸਿੱਖਿਆ, ਬਿਹਤਰ ਸਿਹਤ ਸੇਵਾਵਾਂ, ਚਾਲੀ ਹਜ਼ਾਰ ਸਰਕਾਰੀ ਨੌਕਰੀਆਂ, ਨੱਬੇ ਪ੍ਰਤੀਸ਼ਤ ਬਿਜਲੀ ਬਿੱਲ ਜ਼ੀਰੋ, ਫਰਿਸ਼ਤਾ ਸਕੀਮ ਅਤੇ ਐਸਐਸਐਫ ਦਾ ਗਠਨ ਕਰਕੇ ਅਤੇ ਲੱਖਾਂ ਕੱਟੇ ਕਾਰਡ, ਰਾਸ਼ਨ ਕਾਰਡ ਮੁੜ ਬਹਾਲ ਕਰਨ ਆਦਿ ਲੋਕ ਪੱਖੀ ਫੈਸਲੇ ਕੀਤੇ ਅਤੇ ਸ਼ਹਿਰ ਧਾਰੀਵਾਲ ਲਈ ਵਿਕਾਸ ਯੋਜਨਾ ਸੰਬੰਧੀ ਕਈ ਐਲਾਨ ਕੀਤੇ। ਇਸ ਮੌਕੇ ਤੇ ਧਾਰੀਵਾਲ ਦੀ ਹੋਣਹਾਰ ਧੀ ਮਨੀਸ਼ਾ ਮਹਾਜਨ, ਜਿਸ ਨੇ ਯੂਪੀਐਸਸੀ ਵਿੱਚ ਉਨਾਸੀ ਰੈਂਕ ਹਾਸਲ ਕਰਕੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਉਸ ਨੂੰ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵਾਈਸ ਵਾਈਸ ਪ੍ਰਧਾਨ ਸਮੇਤ ਸਾਰੇ ਮਿਊਨਿਸਪਲ ਕੌਂਸਲਰ ਸਾਹਿਬਾਨ, ਚੇਅਰਮੈਨ, ਸਰਪੰਚ, ਪਾਰਟੀ ਆਗੂਆਂ ਤੋਂ ਇਲਾਵਾ ਪਾਵਰਕਾਮ ਐਸਡੀਓ ਜਤਿੰਦਰ ਸ਼ਰਮਾ, ਐਸਐਮਓ ਧਾਰੀਵਾਲ ਡਾਕਟਰ ਗੁਰਬਚਨ ਸਿੰਘ, ਮਾਰਕੀਟ ਕਮੇਟੀ ਧਾਰੀਵਾਲ ਦੇ ਸੈਕਟਰੀ ਜਗਰੂਪ ਸਿੰਘ ਤੋਂ ਇਲਾਵਾ ਵੱਡੀ ਗਿਣਤੀ 'ਚ ਲੋਕ ਹਾਜ਼ਰ ਸਨ। ਸਮਾਗਮ ਦੌਰਾਨ ਪਹੁੰਚੀਆਂ ਸ਼ਖਸੀਅਤਾਂ ਅਤੇ ਪੱਤਰਕਾਰ ਭਾਈਚਾਰੇ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਜਦ ਕਿ ਸਟੇਜ ਸੈਕਟਰੀ ਦੀ ਭੂਮਿਕਾ ਸੈਨਟਰੀ ਇੰਸਪੈਕਟਰ ਸੰਜੀਵ ਸੋਨੀ ਨੇ ਬਾਖੂਬੀ ਨਿਭਾਈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਰਨ ਕੁਮਾਰ ਦੇ ਨਾਲ ਇੰਦਰਜੀਤ ਦੀ ਖਾਸ ਰਿਪੋਰਟ।
बस रुकना न जाने, रोशन ज़मीं आसमां, स्वर्ग सा ये ज़मीं ये।
आओ बच्चों, तुम्हें दिखाए झांकी हिंदुस्तान की। इस मिट्टी से तिलक करो, ये धरती है बलिदान की। वंदे मातरम, वंदे मातरम, वंदे मातरम, वंदे मातरम।
First of all, happy Republic Day to all. I am Manisha Mahajan. I get the opportunity to uh, say few lines on this Republic Day. I would like thank yous to all. I get seventy-nine rank under U P S C and it is my dream, and I am very much, very much thankful to all to give me the opportunity to speak some lines on here. Thank you all. Thank you.
ਅਸੀਂ ਧਾਰੀਵਾਲ ਨਗਰ ਕੌਂਸਲ ਦੇ ਦਫ਼ਤਰ ਵਿਖੇ ਅੱਜ ਗਣਤੰਤਰ ਦਿਵਸ ਦੇ ਪ੍ਰੋਗਰਾਮ 'ਚ ਆਏ ਸੀਗੇ ਔਰ ਅੱਜ ਮੇਰੇ ਨਾਲ ਮਨੀਸ਼ਾ ਮਹਾਜਨ ਜੀ ਨੇ, ਜਿਹੜੇ ਜਿਨ੍ਹਾਂ ਨੇ ਯੂਪੀਐਸਸੀ ਦੇ ਵਿੱਚ ਉਨਾਸੀ ਰੈਂਕ ਜਿਹੜਾ ਉਹ ਹਾਸਲ ਕੀਤਾ ਔਰ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਰਹੇ ਨੇ। ਸੋ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਵਾ, ਵਧਾਈ ਦਿੱਤੀ ਆ। ਇਹਨਾਂ ਨੇ ਧਾਰੀਵਾਲ ਨਗਰ ਦਾ ਨਾਮ ਜਿਹੜਾ ਵਾ ਸਾਰੇ ਹਿੰਦੁਸਤਾਨ ਦੇ ਵਿੱਚ ਬਣਾਇਆ ਵਾ ਔਰ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਇਲਾਕੇ ਦੇ ਜਿਹੜੇ ਨੇ, ਇਹਨਾਂ ਨੇ ਇੰਨੀ ਮਿਹਨਤ ਕੀਤੀ ਆ ਔਰ ਤੀਜੀ ਅਟੈਂਪਟ ਦੇ ਵਿੱਚ ਜਿਹੜੀ ਆ ਇਹਨਾਂ ਨੇ ਆਪਣਾ ਜਿਹੜਾ ਮੁਕਾਮ ਸੀ ਉਹ ਹਾਸਲ ਕੀਤਾ ਔਰ ਹੁਣ ਇਹ ਯੂਪੀਐਸਸੀ ਦੇ ਵਿੱਚ ਕਲੀਅਰ ਕਰਕੇ ਦੇਸ਼ ਦੇ ਵਿੱਚ ਜਿਹੜਾ ਉਹ ਸੇਵਾਵਾਂ ਦੇਣਗੇ। ਮੇਰੇ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾਵਾਂ, ਇਹਨਾਂ ਦੇ ਪਰਿਵਾਰ ਨੂੰ ਔਰ ਸਾਰੇ ਨਗਰ ਨਿਵਾਸੀਆਂ ਨੂੰ, ਔਰ ਆਸ ਕਰਦਾ ਕਿ ਪ੍ਰਮਾਤਮਾ ਨੇ ਜਿਸ ਤਰ੍ਹਾਂ ਇਹਨਾਂ ਤੇ ਕਿਰਪਾ ਕੀਤੀ ਆ, ਇਹ ਵਧੀਆ ਢੰਗ ਨਾਲ ਜਿਹੜਾ ਵਾ ਦੇਸ਼ ਦੀ ਸੇਵਾ ਕਰਨਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ। ਅਹ ਅੱਜ ਅਸੀਂ ਨਗਰ ਕੌਂਸਲ ਧਾਰੀਵਾਲ ਵਿਖੇ ਗਣਤੰਤਰ ਦਿਵਸ ਜਿਹੜਾ ਵਾ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਔਰ ਚਾਵਾਂ ਦੇ ਨਾਲ ਮਨਾ ਰਹੇ ਹਾਂ ਔਰ ਸਾਰੇ ਕਮੇਟੀ ਦੇ ਪ੍ਰਧਾਨ, ਐਮਸੀ ਸਾਹਿਬਾਨ ਔਰ ਇਲਾਕੇ ਦੀ ਜਿਹੜੇ ਪਤਵੰਤੇ ਸੱਜਣ ਨੇ, ਉਹ ਵੀ ਸਾਰੇ ਅੱਜ ਇੱਥੇ ਆਏ ਹੋਏ ਆ। ਮੈਂ ਸਾਰਿਆਂ ਨੂੰ, ਧਾਰੀਵਾਲ ਨਗਰ ਨਿਵਾਸੀਆਂ ਨੂੰ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਵਿਦੇਸ਼ਾਂ ਵਿੱਚ ਵੀ ਜਿੱਥੇ ਸਾਡੇ ਭਾਰਤ ਦੇ ਲੋਕ ਵਸਦੇ ਨੇ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਹਿੰਦੁਸਤਾਨ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਡੈਮੋਕ੍ਰੇਸੀ ਆ, ਲੋਕਤੰਤਰ ਆ ਔਰ ਸੰਵਿਧਾਨ ਅੱਜ ਦੇ ਦਿਨ ਡਾਕਟਰ ਬੀ ਆਰ ਅੰਬੇਦਕਰ ਨੇ ਜੋ ਸੰਵਿਧਾਨ ਜਿਹੜਾ ਵਾ ਹਿੰਦੁਸਤਾਨ ਨੂੰ ਦਿੱਤਾ ਸੀ, ਅੱਜ ਦੇ ਦਿਨ ਲਾਗੂ ਹੋਇਆ ਸੀਗਾ, ਜਿਹਦੇ ਤਹਿਤ ਹੀ ਸਾਰਾ ਦੇਸ਼ ਜਿਹੜਾ ਵਾ ਉਹ ਚੱਲ ਰਿਹਾ ਵਾ ਔਰ ਬੜੇ ਵਧੀਆ ਢੰਗ ਨਾਲ ਸਾਡੇ ਦੇਸ਼ ਦੀ ਤਰੱਕੀ ਵੀ ਹੋਈ ਆ, ਬੜੀਆਂ ਅਸੀਂ ਮੱਲਾਂ ਵੀ ਮਾਰੀਆਂ ਨੇ ਔਰ ਗਾਂਹ ਵੀ ਪ੍ਰਗਤੀ ਵੱਲ ਨੂੰ ਜਿਹੜਾ ਸਾਡਾ ਦੇਸ਼ ਜਾ ਰਿਹਾ ਵਾ। ਜਿੱਥੋਂ ਤੱਕ ਲੋਕਲ ਸ਼ਹਿਰ ਦੀ ਗੱਲ ਆ, ਤਾਂ ਅਸੀਂ ਸ਼ਹਿਰ ਦੇ ਲਈ ਵੀ ਹਰ ਤਰ੍ਹਾਂ ਦਾ ਜਿਹੜਾ ਵਿਕਾਸ ਆ ਉਹ ਆਉਣ ਵਾਲੇ ਸਮੇਂ 'ਚ ਕਰਨ ਜਾ ਰਹੇ ਆ।
ਜਿਸ ਤਰ੍ਹਾਂ ਸੀਵਰੇਜ ਤੇ ਸਰਫੇਸ ਵਾਟਰ ਦਾ ਜਿਹੜਾ ਪ੍ਰੋਜੈਕਟ ਆ, ਉਹ ਪਾਸ ਜਿਹੜਾ ਹੋ ਚੁੱਕਿਆ। ਆਉਣ ਵਾਲੇ ਥੋੜੇ ਦਿਨਾਂ 'ਚ ਟੈਂਡਰ ਦੀ ਪ੍ਰਕਿਰਿਆ ਜਿਹੜੀ ਆ, ਉਹ ਸ਼ੁਰੂ ਹੋਣ ਜਾ ਰਹੀ ਆ। ਇਹਦੇ ਨਾਲ ਨਾਲ ਜਿਹੜਾ ਕੂੜੇ ਦਾ ਡੰਪ ਦਾ ਮਸਲਾ ਸੀ, ਉਹਦਾ ਵੀ ਟੈਂਡਰ ਜਿਹੜਾ ਵਾ ਉਹ ਲੱਗਿਆ ਹੋਇਆ ਵਾ। ਹੋਰ ਵੀ ਸ਼ਹਿਰ ਦੇ ਜਿਹੜੇ ਮਸਲੇ ਨੇ, ਉਹ ਅਸੀਂ ਇੱਕ ਇੱਕ ਕਰਕੇ ਸਾਰੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ। ਔਰ ਜੇ ਕਾਦੀਆਂ ਹਲਕੇ ਦੀ ਗੱਲ ਕਰੀਏ ਤੇ ਇਸੇ ਤਰ੍ਹਾਂ ਕਾਦੀਆਂ ਸ਼ਹਿਰ ਦੇ ਵਿੱਚ ਵੀ ਸੀਵਰੇਜ ਦਾ ਪ੍ਰੋਜੈਕਟ ਜਿਹੜਾ ਵਾ ਪਾਸ ਹੋ ਗਿਆ ਵਾ। ਮੁਹੱਲਾ ਕਲੀਨਿਕ ਜਿਹੜੇ ਆ, ਦੋ ਮੁਹੱਲਾ ਕਲੀਨਿਕ, ਇੱਕ ਧਾਰੀਵਾਲ ਔਰ ਇੱਕ ਕਾਦੀਆਂ, ਇਹ ਵੀ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਜਿਹੜੇ ਆ ਸ਼ੁਰੂ ਕੀਤੇ ਜਾਣਗੇ। ਉਹਨਾਂ ਦਾ ਵੀ ਸਾਰਾ ਸਟਾਫ ਉੱਥੇ, ਆਪਣਾ ਜਿਹੜਾ ਬਿਜਲੀ ਦਾ ਕਨੈਕਸ਼ਨ ਆ, ਇੰਟਰਨੈਟ ਦਾ ਕਨੈਕਸ਼ਨ ਆ, ਸਾਰੇ ਜਿਹੜੇ ਪ੍ਰਬੰਧ ਆ ਉਹ ਜਿਹੜੇ ਮੁਕੰਮਲ ਹੋ ਚੁੱਕੇ ਆ। ਔਰ ਜਿਸ ਦਿਨ ਅਹ, ਸਰਕਾਰ ਵੱਲੋਂ ਜਿਹੜਾ ਵਾ ਸਾਰੇ ਜਿੰਨੇ ਮੁਹੱਲਾ ਕਲੀਨਿਕ ਪੰਜਾਬ ਦੇ ਤਿਆਰ ਹੋਏ ਆ, ਇਹ ਵੀ ਜਿਹੜੀ ਇਨੌਗਰੇਸ਼ਨ ਆ, ਇਹਦੀ ਵੀ ਨਾਲ ਹੀ ਜਿਹੜੀ ਆ ਉਹ ਕੀਤੀ ਜਾਊਗੀ। ਔਰ ਇੱਕ ਵੱਡੀ ਜਿਹੜੀ ਖੁਸ਼ਖਬਰੀ ਆ ਕਿ ਜਿੰਨੇ ਨੀਲੇ ਕਾਰਡ ਲੋਕਾਂ ਦੇ ਕੱਟੇ ਗਏ ਸੀਗੇ ਸਾਰੇ ਪੰਜਾਬ 'ਚ ਦਸ ਲੱਖ ਤੋਂ ਵੱਧ ਦੀ ਗਿਣਤੀ ਦੇ, ਉਹ ਸਾਰੇ ਕੈਬਨਿਟ 'ਚ ਜਿਹੜੇ ਆ ਪਾਸ ਕਰਕੇ ਬਹਾਲ ਕਰ ਦਿੱਤੇ ਗਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜੇ ਆ, ਖਾਸ ਕਰਕੇ ਸਾਡੇ ਜਿਹੜੇ ਗਰੀਬ ਤਬਕਾ, ਉਹਨਾਂ ਨੂੰ ਇਹਦੇ ਨਾਲ ਬੜੀ ਵੱਡੀ ਰਾਹਤ ਮਿਲੂ। ਹਾਂਜੀ।
ਪੰਜਾਬ ਸਰਕਾਰ ਨੇ ਸੁਰੱਖਿਆ ਫੋਰਸ ਤਿਆਰ ਕੀਤੀ ਹੈ ਜੀ, ਉਹਦੇ ਬੜਾ ਵਧੀਆ ਉਪਰਾਲਾ ਕੀਤਾ ਜੀ ਮਾਨ ਸਾਹਿਬ ਦਾ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਜੀ?
ਜੀ। ਵੇਖੋ, ਅੱਜ ਆ ਹੁਣ ਵੇਖੋ ਸਰਦੀਆਂ ਦੇ ਦਿਨ ਚੱਲ ਰਹੇ ਆ, ਕਿੰਨੇ ਐਕਸੀਡੈਂਟ ਹੋ ਰਹੇ ਆ, ਕਿੰਨੇ ਲੋਕਾਂ ਦੀ ਜਾਨ ਜਾ ਰਹੀ ਆ। ਸੋ ਇਹ ਬੜੀ ਸਮੇਂ ਦੀ ਲੋੜ ਸੀਗੀ ਔਰ ਅੱਜ ਛੱਬੀ ਜਨਵਰੀ ਵਾਲੇ ਦਿਨ ਜਿਹੜਾ ਵਾ ਉਹ ਮਾਨ ਸਾਹਿਬ ਨੇ ਇਹਦਾ ਜਿਹੜਾ ਵਾ ਇਹਦੀ ਸ਼ੁਰੂਆਤ ਜਿਹੜੀ ਆ ਇਹ ਕੱਲ ਜਲੰਧਰੋਂ ਜਿਹੜੀ ਆ ਉਹ ਹੋਣੀ ਆ। ਇਹਦੇ ਨਾਲ ਕਾਫੀ ਜਿਹੜਾ ਵਾ ਲੋਕਾਂ ਨੂੰ, ਜਿਹੜੇ ਖਾਸ ਕਰਕੇ ਰਾਹਗੀਰ ਨੇ, ਉਹਨਾਂ ਨੂੰ ਰਾਹਤ ਮਿਲੂਗੀ। ਫਸਟ ਏਡ ਦੀ ਸਮੱਸਿਆ ਜਾਂ ਕੋਈ ਵੀ ਤੁਹਾਨੂੰ ਸੜਕ ਦੇ ਵਿੱਚ ਕੋਈ ਅਹ, ਸਫ਼ਰ ਕਰਦਿਆਂ ਕੋਈ ਦਿੱਕਤ ਆਉਂਦੀ ਆ, ਇਹ ਜਿਹੜੀ ਸੜਕ ਸੁਰੱਖਿਆ ਫੋਰਸ ਆ, ਇਹ ਤੁਹਾਡੀ ਮਦਦ ਤੇ ਚੌਵੀ ਘੰਟੇ ਤਤਪਰ ਰਹੂ।
ਸਰ, ਇੱਕ ਫਰਿਸ਼ਤੇ ਸਕੀਮ ਸ਼ੁਰੂ ਕੀਤੀ ਆ, ਇਹਦੇ ਸੰਬੰਧ ਚ ਮੀਡੀਆ ਰਾਹੀਂ ਦੱਸ ਦਿਓ ਕਿ ਜਿਹੜਾ ਕਿਤੇ ਐਕਸੀਡੈਂਟ ਹੋ ਜਾਂਦਾ ਵਾ, ਕੋਈ ਉਹਦੀ ਮਦਦ ਕਰਦਾ ਵਾ, ਇਸ ਗੱਲੋਂ ਅਗਲੇ ਡਰਦੇ ਸੀ, ਪਰ ਫਰਿਸ਼ਤੇ ਸਕੀਮ ਕਹਿੰਦੇ ਉਹਨਾਂ ਨੂੰ ਨਾਮ ਦਿੱਤਾ ਜਾਊ, ਇਹਦੇ ਸੰਬੰਧ 'ਚ।
ਹਾਂ, ਇਹ ਬੜੀ ਅੱਛੀ ਸਕੀਮ ਆ, ਕਿਉਂਕਿ ਅਸੀਂ ਕਈ ਵਾਰ ਦੇਖਦੇ ਆ ਕਿ ਸੜਕਾਂ ਤੇ ਦੁਰਘਟਨਾ ਹੋ ਜਾਂਦੀ ਆ, ਡਰਦੇ ਆ ਕੋਈ ਜਿਹੜਾ ਆਪਣਾ ਐਕਸੀਡੈਂਟ ਜਿਹਦਾ ਹੋਇਆ ਹੁੰਦਾ, ਸੱਟਾਂ ਲੱਗੀਆਂ ਹੁੰਦੀਆਂ, ਕੋਈ ਡਰਦੇ ਉਹਨੂੰ ਚੁੱਕਦਾ ਨਹੀਂਗਾ। ਪਰ ਹੁਣ ਸਰਕਾਰ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਆ, ਫਰਿਸ਼ਤੇ ਸਕੀਮ, ਜਿਹਦੇ ਤਹਿਤ ਜਿਹੜਾ ਵੀ ਜਿਹੜਾ ਵਾ ਦੁਰਘਟਨਾਗ੍ਰਸਤ ਆਦਮੀ ਆ ਜਾਂ ਅ, ਉਹਨਾਂ ਨੂੰ ਲੈ ਕੇ ਹਸਪਤਾਲ ਜਾਊਗਾ, ਉਹਨੂੰ ਸਰਕਾਰ ਵੱਲੋਂ ਜਿਹੜੀ ਆ ਮਾਨਤਾ ਦਿੱਤੀ ਜਾਊਗੀ, ਉਹਦੀ ਉਹਨੂੰ ਦੋ ਹਜ਼ਾਰ ਰੁਪਏ ਜਿਹੜਾ ਵਾ ਐਜ਼ ਰਿਸਪੈਕਟ ਦਿੱਤਾ ਜਾਊਗਾ ਕਿ ਤੁਸੀਂ ਇੱਕ ਚੰਗਾ ਕਾਰਜ ਜਿਹੜਾ ਉਹ ਕੀਤਾ।
ਸਰ, ਨਗਰ ਕੌਂਸਲ ਵੱਲੋਂ ਬੜਾ ਉਪਰਾਲਾ ਕੀਤਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਹਟਾਏ ਜਾਣ, ਫਿਰ ਵੀ ਦੇਖਣ ਨੂੰ ਆਇਆ ਕਿ ਇੱਕ ਧਾਰੀਵਾਲ ਸ਼ਹਿਰ ਇਦਾਂ ਵਾ ਕਿ ਜਿੱਥੇ ਨਜਾਇਜ਼ ਕਬਜ਼ੇ ਹੱਦ ਤੋਂ ਜ਼ਿਆਦਾ ਵਾ ਤੇ ਪੋਲੀਟੀਕਲ ਲੋਕਾਂ ਦਾ ਵਿੱਚ ਹੱਥ ਆ ਜੀ।
ਇਹ ਹੌਲੀ ਹੌਲੀ ਵੇਖੋ, ਇਹ ਸਮੱਸਿਆ ਅੱਜ ਦੀ ਨਹੀਂ ਗੀ, ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਔਰ ਇਹਦੇ ਯਤਨ ਜਿਹੜੇ ਆ ਪ੍ਰਧਾਨ ਸਾਹਿਬ ਨੇ ਸ਼ੁਰੂ ਕਰ ਦਿੱਤੇ ਆ। ਕੁਝ ਕੁ ਅ, ਥਾਵਾਂ ਤੋਂ ਜਿਹੜੇ ਨਜਾਇਜ਼ ਕਬਜ਼ੇ ਹਟਾਏ ਗਏ ਆ, ਬਾਕੀ ਹੌਲੀ ਹੌਲੀ ਕਰਕੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਕੋਈ ਕਿਸੇ ਨਾਲ ਧੱਕਾ ਕੀਤਾ ਜਾਵੇ। ਭਾਵੇਂ ਟਾਈਮ ਤੁਹਾਨੂੰ ਥੋੜਾ ਲੱਗ ਜਾਏ, ਪਰ ਹਰ ਇੱਕ ਨੂੰ ਅਸੀਂ ਐਮੀਕੇਬਲੀ ਜਿਹੜਾ ਵਾ ਇਹਦਾ ਹੱਲ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ।
ਸ਼ਹੀਦ ਭਗਤ ਸਿੰਘ।